ਨਾੜ ਨੂੰ ਅੱਗ ਲਾਈ ਆ, ਆ ਮੁੜ ਕੇ ਗੱਡੀਆਂ ਦਾ ਜਾਮ ਲੱਗ ਗਿਆ, ਗੱਡੀਆਂ ਨਿਕਲੀਆਂ ਹੀ ਨਹੀਂ, ਅੱਗ ਲੱਗ ਗਈ ਉਸੇ ਵੇਲੇ। ਜ਼ਿਮੀਦਾਰ ਨੂੰ ਪਤਾ ਹੁੰਦਿਆਂ ਸੁੰਦਿਆਂ ਵੀ ਗੱਡੀਆਂ ਲੱਗੀਆਂ ਵਾ, ਫੇਰ ਵੀ ਉਹਨੇ ਅੱਗ ਲਾਤੀ।
ਪੈਲੀ ਚੋਂ ਅੱਗ ਲੱਗੀ ਆ, ਤਿੰਨ ਚਾਰ ਗੱਡੀਆਂ ਨੂੰ ਅੱਗ ਲੱਗ ਗਈ ਏ।
ਕਿਸਾਨ ਵੱਲੋਂ ਖੇਤਾਂ 'ਚ ਨਾੜ ਨੂੰ ਲਗਾਈ ਅੱ*ਗ ਕਾਰਨ ਬਟਾਲਾ ਨਜ਼ਦੀਕ ਕਸਬਾ ਖੋਖਰ ਫੌਜੀਆਂ ਕੋਲ ਅੰਮ੍ਰਿਤਸਰ ਨੈਸ਼ਨਲ ਹਾਈਵੇ ਕਿਨਾਰੇ ਖੜ੍ਹੇ ਦੋ ਟਰੱਕਾਂ ਨੂੰ ਅੱ*ਗ ਨੇ ਲਪੇਟ 'ਚ ਲੈ ਲਿਆ। ਇੱਕ ਟਰੱਕ ਵਿੱਚ ਲੱਖਾਂ ਦੀ ਕਣਕ ਅਤੇ ਟਰੱਕ ਸੜ ਕੇ ਸੁਆਹ ਹੋ ਗਏ ਨੇ। ਦੂਸਰੇ ਦੇ ਟਾਇਰ ਸੜ ਕੇ ਸੁਆਹ ਹੋ ਗਏ। ਇੱਕੋ ਮਾਲਕ ਦੇ ਇਹ ਟਰੱਕ ਦੱਸੇ ਜਾ ਰਹੇ ਨੇ, ਜਿਨ੍ਹਾਂ ਦਾ ਕਾਫੀ ਨੁਕਸਾਨ ਹੋਇਆ।
ਚਲੋ, ਹਾਂਜੀ, ਕੀ ਨਾਮ ਹੈ ਜੀ ਆਪਣਾ?
ਲਾਡੀ ਭਾਜੀ।
ਜੀ, ਕੀ ਹੋਇਆ ਸਾਰੀ ਘਟਨਾ ਵਾਪਰੀ, ਕਿੱਦਾਂ?
ਇਹ ਭਾਜੀ ਨਾੜ ਕਰਕੇ ਨਾੜ ਨੂੰ ਅੱਗ ਲਾਈ ਆ, ਆ ਮੁੜ ਕੇ ਗੱਡੀਆਂ ਦਾ ਜਾਮ ਲੱਗ ਗਿਆ, ਗੱਡੀਆਂ ਨਿਕਲੀਆਂ ਹੀ ਨਹੀਂ, ਅੱਗ ਲੱਗ ਗਈ ਉਸੇ ਵੇਲੇ।
ਕਿੰਨੀਆਂ ਗੱਡੀਆਂ ਨੁਕਸਾਨ ਹੋਇਆ?
ਗੱਡੀਆਂ ਦੋਹਾਂ ਤੋਂ ਗੱਡੀਆਂ ਦਾ ਨੁਕਸਾਨ ਹੋ ਗਿਆ, ਉਹ ਵੇਖੋ ਟੋਟਲਾਸੀ ਹੋ ਗਈ। ਘੱਟੋ ਨੁਕਸਾਨ ਘੱਟੋ ਘੱਟ ਸੱਤਰ ਅੱਸੀ ਲੱਖ ਦਾ ਨੁਕਸਾਨ ਤੇ ਹੈ ਹੀ ਇਹਦਾ।
ਕਿੰਨਾ ਕੁ ਨੁਕਸਾਨ ਆ ਗਿਆ? ਕਿੰਨੇ ਜ਼ਿੰਮੇਵਾਰ ਮੰਨਦੇ ਨੇ?
ਅਸੀਂ ਆ ਜੇ ਜ਼ਿਮੀਦਾਰ ਨੂੰ ਮੰਨਦੇ ਆ, ਜ਼ਿਮੀਦਾਰ ਨੂੰ ਪਤਾ ਹੁੰਦਿਆਂ ਸੁੰਦਿਆਂ ਵੀ ਗੱਡੀਆਂ ਲੱਗੀਆਂ ਵਾ, ਫੇਰ ਵੀ ਉਹਨੇ ਅੱਗ ਲਾਤੀ।
ਹਾਂਜੀ, ਸਰਕਾਰਾਂ ਵੱਲੋਂ, ਪ੍ਰਸ਼ਾਸਨ ਵੱਲੋਂ ਕਿਹਾ ਜਾਂਦਾ ਵੀ ਨਾੜ ਨੂੰ ਅੱਗ ਨਾ ਲਾਓ, ਪਰ ਇਹ ਮੁੜਦੇ ਹੀ ਹੈ।
ਨਾ ਲਾਓ, ਇਹਨਾਂ ਨੇ ਮੁੜਿਆ ਹੀ ਨਹੀਂ।
ਇਲੈਕਸ਼ਨ ਆਈ, ਹੁਣ ਕਿਸੇ ਨੇ ਨੀ ਡੱਕਿਆ।
ਹਾਂ, ਆ ਸਾਰੇ ਲੱਗੀ ਅੱਗ, ਸ- ਸਾਰੇ ਪਾਸੇ ਲਾਈ ਇਹਨਾਂ ਨੇ ਅੱਗ।
ਕੀ ਮੰਗ ਕਰਦੇ?
ਮੰਗ ਇਹੋ ਹੀ ਵੀ ਸਾਡਾ ਕਰਾਓ ਫੈਸਲਾ ਇਹਨਾਂ ਦਾ, ਨੁਕਸਾਨ ਦੀ ਭਰਾਈ ਹੋਏ। ਇਹਨਾਂ ਨੇ ਅੱਗ ਜਾਣ ਕੇ ਲਾਈ, ਪਤਾ ਸਵੇਰ ਦੀ ਨਹੀਂ ਲਾਈ ਇਹਨਾਂ ਨੇ। ਇਹਨਾਂ ਨੂੰ ਪਤਾ ਵੀ ਹੁਣ ਭੈ ਗੱਡੀਆਂ ਖਲੋਤੀਆਂ, ਤੁਸੀਂ ਨਾ ਲਾਓ। ਇਹਨਾਂ ਜਾਣ ਬੁੱਝ ਕੇ ਲਾਈ, ਇਹ ਪਤਾ ਹਵਾ ਚੱਲਣ ਦੀ, ਨਾਲ ਹੀ ਗੱਡੀਆਂ। ਬੜੀ ਮੁਸ਼ਕਲ ਚਾਰ ਗੱਡੀਆਂ ਨੂੰ ਲੱਗੀ ਹੈ, ਦੋ ਨਿਕਲ ਗਈਆਂ ਇੱਥੋਂ।
ਕੀ ਨਾਮ ਹੈ ਜੀ ਆਪਣਾ?
ਹਰਮਿੰਦਰ ਸਿੰਘ ਜੀ।
ਹਰਮਿੰਦਰ ਸਿੰਘ, ਕੀ ਗੱਲ ਹੋਈ ਸਾਰੀ?
ਇਹ ਸਰ ਜੀ, ਇਧਰੋਂ ਪੈਲੀ ਚੋਂ ਅੱਗ ਲੱਗੀ ਆ, ਤਿੰਨ ਚਾਰ ਗੱਡੀਆਂ ਨੂੰ ਅੱਗ ਲੱਗ ਗਈ ਏ।
ਅੱਛਾ ਜੀ।
ਸਾਰੀਆਂ ਟੋਟਲ ਹੋ ਗਈਆਂ, ਵੇਖੋ, ਸਾਰੀ ਐਂ ਬਲ ਗਈਆਂ ਗੱਡੀਆਂ।
ਕਿੰਨਾ ਨੁਕਸਾਨ ਹੋਇਆ ਜੀ?
ਨੁਕਸਾਨ ਤੇ ਵੇਖ ਲਓ, ਚੌਦਾਂ ਪੰਦਰਾਂ ਲੱਖ ਦੀ ਗੱਡੀ ਆ, ਵਿੱਚ ਕਣਕ ਆ ਕੁੜੀ, ਉਹ ਵੀ ਅੱਗ ਲੱਗ ਗਈ ਹੈ ਕਣਕ ਨੂੰ ਵੀ।
ਹਾਂ, ਸਰਕਾਰਾਂ ਵੱਲੋਂ ਵੀ ਕਿਹਾ ਜਾਂਦਾ ਵੀ ਨਾੜ ਨੂੰ ਅੱਗ ਨਾ ਲਾਈ ਜਾਵੇ।
ਹਾਂਜੀ ਹਾਂਜੀ, ਸਰਕਾਰ ਨੂੰ ਇਹੋ ਹਦਾਇਤ ਆ, ਨਾੜ ਨੂੰ ਅੱਗ ਲਾਈ ਹੈ ਨਾ ਲਾਈ ਲਾਈ ਜਾਵੇ ਜੀ।
ਕਿੱਦਾਂ ਦੇਖਦੇ ਹੋ, ਮਾੜੀ ਗੱਲ ਹੈ ਜੋ ਹੋਇਆ?
ਬਹੁਤ ਮਾੜਾ ਜੀ।
ਕੀ ਮੰਗ ਕਰਦੇ ਪ੍ਰਸ਼ਾਸਨ?
ਅਸੀਂ ਇਹੋ ਮੰਗ ਕਰਦੇ ਹਾਂ, ਜੋ ਸਾਡਾ ਨੁਕਸਾਨ ਹੈ ਇਹ ਜੀ ਸਾਨੂੰ ਦਵਾਇਆ ਜਾਵੇ।
ਨਾੜ ਨੂੰ ਅੱਗ ਲਾਈ ਆ, ਆ ਮੁੜ ਕੇ ਗੱਡੀਆਂ ਦਾ ਜਾਮ ਲੱਗ ਗਿਆ, ਗੱਡੀਆਂ ਨਿਕਲੀਆਂ ਹੀ ਨਹੀਂ, ਅੱਗ ਲੱਗ ਗਈ ਉਸੇ ਵੇਲੇ। ਜ਼ਿਮੀਦਾਰ ਨੂੰ ਪਤਾ ਹੁੰਦਿਆਂ ਸੁੰਦਿਆਂ ਵੀ ਗੱਡੀਆਂ ਲੱਗੀਆਂ ਵਾ, ਫੇਰ ਵੀ ਉਹਨੇ ਅੱਗ ਲਾਤੀ।
ਪੈਲੀ ਚੋਂ ਅੱਗ ਲੱਗੀ ਆ, ਤਿੰਨ ਚਾਰ ਗੱਡੀਆਂ ਨੂੰ ਅੱਗ ਲੱਗ ਗਈ ਏ।
ਕਿਸਾਨ ਵੱਲੋਂ ਖੇਤਾਂ 'ਚ ਨਾੜ ਨੂੰ ਲਗਾਈ ਅੱ*ਗ ਕਾਰਨ ਬਟਾਲਾ ਨਜ਼ਦੀਕ ਕਸਬਾ ਖੋਖਰ ਫੌਜੀਆਂ ਕੋਲ ਅੰਮ੍ਰਿਤਸਰ ਨੈਸ਼ਨਲ ਹਾਈਵੇ ਕਿਨਾਰੇ ਖੜ੍ਹੇ ਦੋ ਟਰੱਕਾਂ ਨੂੰ ਅੱ*ਗ ਨੇ ਲਪੇਟ 'ਚ ਲੈ ਲਿਆ। ਇੱਕ ਟਰੱਕ ਵਿੱਚ ਲੱਖਾਂ ਦੀ ਕਣਕ ਅਤੇ ਟਰੱਕ ਸੜ ਕੇ ਸੁਆਹ ਹੋ ਗਏ ਨੇ। ਦੂਸਰੇ ਦੇ ਟਾਇਰ ਸੜ ਕੇ ਸੁਆਹ ਹੋ ਗਏ। ਇੱਕੋ ਮਾਲਕ ਦੇ ਇਹ ਟਰੱਕ ਦੱਸੇ ਜਾ ਰਹੇ ਨੇ, ਜਿਨ੍ਹਾਂ ਦਾ ਕਾਫੀ ਨੁਕਸਾਨ ਹੋਇਆ।
ਚਲੋ, ਹਾਂਜੀ, ਕੀ ਨਾਮ ਜੀ ਆਪਣਾ?
ਲਾਡੀ ਭਾਜੀ।
ਜੀ, ਕੀ ਹੋਇਆ ਸਾਰੀ ਘਟਨਾ ਵਾਪਰੀ ਕਿੱਦਾਂ?
ਇਹ ਭਾਜੀ ਨਾੜ ਕਰਕੇ ਨਾੜ ਨੂੰ ਅੱਗ ਲਾਈ ਆ। ਆ ਮੁੜ ਕੇ ਗੱਡੀਆਂ ਦਾ ਜਾਮ ਲੱਗ ਗਿਆ, ਗੱਡੀਆਂ ਨਿਕਲੀਆਂ ਹੀ ਨਹੀਂ, ਅੱਗ ਲੱਗ ਗਈ ਉਸੇ ਵੇਲੇ।
ਕਿੰਨੀਆਂ ਗੱਡੀਆਂ ਨੁਕਸਾਨ ਹੋਇਆ?
ਗੱਡੀਆਂ ਦੋਹਾਂ ਤੋਂ ਗੱਡੀਆਂ ਦਾ ਨੁਕਸਾਨ ਹੋ ਗਿਆ। ਉਹ ਵੇਖੋ ਟੋਟਲ ਹੋ ਗਈ। ਘੱਟ ਨੁਕਸਾਨ ਘੱਟੋ ਘੱਟ ਸੱਤਰ ਅੱਸੀ ਲੱਖ ਦਾ ਨੁਕਸਾਨ ਤੇ ਹੈ ਹੀ ਇਹਦਾ।
ਕਿੰਨਾ ਕੁ ਨੁਕਸਾਨ ਆ ਗਿਆ? ਕਿੰਨੇ ਜ਼ਿੰਮੇਵਾਰ ਮੰਨਦੇ ਨੇ?
ਅਸੀਂ ਆ ਜੇ ਜ਼ਿਮੀਦਾਰ ਨੂੰ ਮੰਨਦੇ ਆ। ਜ਼ਿਮੀਦਾਰ ਨੂੰ ਪਤਾ ਹੁੰਦਿਆਂ ਸੁੰਦਿਆਂ ਵੀ ਗੱਡੀਆਂ ਲੱਗੀਆਂ ਵਾ, ਫੇਰ ਵੀ ਉਹਨੇ ਅੱਗ ਲਾਤੀ।
ਹਾਂਜੀ, ਸਰਕਾਰਾਂ ਵੱਲੋਂ, ਪ੍ਰਸ਼ਾਸਨ ਵੱਲੋਂ ਕਿਹਾ ਜਾਂਦਾ ਵੀ ਨਾੜ ਨੂੰ ਅੱਗ ਨਾ ਲਾਓ, ਪਰ ਇਹ ਮੁੜਦੇ ਹੀ ਹੈ।
ਨਾ ਲਾਓ, ਇਹਨਾਂ ਨੇ ਮੁੜਿਆ ਹੀ ਨਹੀਂ।
ਇਲੈਕਸ਼ਨ ਵੀ ਕਿਸੇ ਨੇ ਡੱਕਿਆ।
ਆ ਆ ਸਾਰੇ ਲੱਗੀ ਅੱਗ, ਸ- ਸਾਰੇ ਪਾਸੇ ਲਾਈ ਇਹਨਾਂ ਨੇ ਅੱਗ।
ਕੀ ਮੰਗ ਕਰਦੇ?
ਮੰਗ ਇਹੋ ਹੀ ਵੀ ਸਾਡਾ ਕਰਾਓ ਫੈਸਲਾ ਇਹਨਾਂ ਦਾ, ਨੁਕਸਾਨ ਦੀ ਭਰਾਈ ਹੋਏ। ਇਹਨਾਂ ਨੇ ਅੱਗ ਜਾਣ ਕੇ ਲਾਈ, ਪਤਾ ਸਵੇਰ ਦੀ ਨਹੀਂ ਲਾਈ ਇਹਨਾਂ ਨੇ। ਇਹਨਾਂ ਨੂੰ ਪਤਾ ਵੀ ਹੁਣ ਭੈ ਗੱਡੀਆਂ ਖਲੋਤੀਆਂ, ਤੁਸੀਂ ਨਾ ਲਾਓ। ਇਹਨਾਂ ਜਾਣ ਬੁੱਝ ਕੇ ਲਾਈ ਇਹ, ਪਤਾ ਹਵਾ ਚੱਲਣ ਦੀ, ਨਾਲ ਹੀ ਗੱਡੀਆਂ। ਬੜੀ ਮੁਸ਼ਕਲ ਚਾਰ ਗੱਡੀਆਂ ਨੂੰ ਲੱਗੀ ਏ, ਦੋ ਨਿਕਲ ਗਈਆਂ ਇੱਥੋਂ।
ਕੀ ਨਾਮ ਹੈ ਜੀ ਆਪਣਾ?
ਹਰਮਿੰਦਰ ਸਿੰਘ ਜੀ।
ਆਪਣੇ ਦੱਸਿਓ ਕੀ ਗੱਲ ਹੋਈ ਸਾਰੀ?
ਇਹ ਸਰ ਜੀ, ਇਧਰੋਂ ਪੈਲੀ ਚੋਂ ਅੱਗ ਲੱਗੀ ਆ, ਤਿੰਨ ਚਾਰ ਗੱਡੀਆਂ ਨੂੰ ਅੱਗ ਲੱਗ ਗਈ ਜੀ।
ਅੱਛਾ ਜੀ।
ਸਾਰੀਆਂ ਟੋਟਲ ਹੋ ਗਈਆਂ, ਵੇਖੋ, ਸਾਰੀ ਐਂ ਬਲ ਗਈਆਂ ਗੱਡੀਆਂ।
ਕਿੰਨਾ ਨੁਕਸਾਨ ਹੋਇਆ ਜੀ?
ਨੁਕਸਾਨ ਤੇ ਵੇਖ ਲਓ, ਚੌਦਾਂ ਪੰਦਰਾਂ ਲੱਖ ਦੀ ਗੱਡੀ ਆ, ਵਿੱਚ ਕਣਕ ਆ ਕੁੜੀ, ਉਹ ਵੀ ਅੱਗ ਲੱਗ ਗਈ ਹੈ ਕਣਕ ਨੂੰ ਵੀ।
ਹਾਂ, ਸਰਕਾਰਾਂ ਵੱਲੋਂ ਵੀ ਕਿਹਾ ਜਾਂਦਾ ਵੀ ਨਾੜ ਨੂੰ ਅੱਗ ਨਾ ਲਾਈ ਜਾਵੇ।
ਹਾਂਜੀ ਹਾਂਜੀ, ਸਰਕਾਰ ਨੂੰ ਇਹੋ ਹਦਾਇਤ ਆ, ਨਾੜ ਨੂੰ ਅੱਗ ਲਾਈ ਹੈ, ਨਾ ਲਾਈ ਲਾਈ ਜਾਵੇ ਜੀ।
ਕਿੱਦਾਂ ਦੇਖਦੇ ਹੋ, ਮਾੜੀ ਗੱਲ ਹੈ ਜੋ ਹੋਇਆ?
ਬਹੁਤ ਮਾੜਾ ਜੀ।
ਕੀ ਮੰਗ ਕਰਦੇ ਪ੍ਰਸ਼ਾਸਨ?
ਅਸੀਂ ਇਹੋ ਮੰਗ ਕਰਦੇ ਹਾਂ, ਜੋ ਸਾਡਾ ਨੁਕਸਾਨ ਹੈ ਇਹ ਜੀ ਸਾਨੂੰ ਦਵਾਇਆ ਜਾਵੇ।